ਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਹੋ। ਤੇ ਲਓ ਜੀ, ਆਪਾਂ ਕਰਨ ਲੱਗੇ ਹਾਂ ਵੀਡੀਓ ਸਟਾਰਟ। ਤੁਹਾਨੂੰ ਘੁਮਾਉਂਦੇ ਹਾਂ ਬਾਈ ਨੰਬਰ ਬ੍ਰਾਂਡ ਮਹਿੰਗੇ ਮਹਿੰਗੇ ਕੱਪੜਿਆਂ ਵਾਲੇ ਸ਼ੋਰੂਮ, ਜਿੱਥੇ ਕਿ ਟੌਪ ਦੇ ਪਟਿਆਲੇ ਦੇ ਮਹਿੰਗੇ ਕੱਪੜੇ ਮਿਲਦੇ ਨੇ। ਤੁਰ ਕੇ ਯਾਤਰਾ ਹੋ ਗਈ ਆਪਣੀ ਸ਼ੁਰੂ, ਰੇਲਵੇ ਲੀਹ ਦੇ ਨਾਲ ਨਾਲ ਜਾ ਰਹੇ ਹਾਂ ਤੇ ਦੇਖਦੇ ਹਾਂ। ਲਿਫਟ ਵੈਸੇ ਮੈਂ ਲੈਣੀ ਨਹੀਂ ਤੇ ਬਾਈਕ ਖੜਾ ਕੇ ਆਇਆ ਮੈਂ, ਕਿਉਂਕਿ ਯਾਰ ਬਾਈਕ ਤੇ ਨਾ ਬਣਦੀ ਨਹੀਂ ਗੱਲ ਫਿਰ ਉਹ, ਜਦੋਂ ਆਪਾਂ ਬਾਈਕ ਲੈ ਕੇ ਜਾਂਦੇ ਹਾਂ ਕਿਤੇ ਰੋਕਣੀ ਪੈਂਦੀ ਆ, ਆਵਾਜ਼ ਨਹੀਂ ਕਲੀਅਰ ਆਉਂਦੀ। ਉਹਦੇ ਕਰਕੇ ਮੈਂ ਫਿਰ ਸੋਚਿਆ, ਮੈਂ ਕਿਹਾ ਯਾਰ ਤੁਰ ਕੇ ਕਰਦੇ ਹਾਂ, ਕਿਉਂਕਿ ਇੱਥੋਂ ਪੈਦਲ ਹੀ ਥੋੜ੍ਹਾ ਜਿਹਾ ਕਿਲੋਮੀਟਰ ਆ, ਇੰਨਾ ਕੁ ਤਾਂ ਆਪਾਂ ਤੁਰ ਕੇ ਬਣਾ ਦਾਂਗੇ ਵੀਡੀਓ। ਤੇ ਹੁਣ ਤੁਹਾਨੂੰ ਘੁਮਾਉਂਦੇ ਆ ਜਾਓ। ਸਕੂਲ ਆ ਗਿਆ, ਸਰਕਾਰੀ ਲੱਗਦਾ ਮੈਨੂੰ ਸਕੂਲ ਹੈਗਾ, ਇੰਗਲਿਸ਼ ਮੀਡੀਅਮ ਤੇ ਬੱਚਿਆਂ ਦਾ ਛੋਟਿਆਂ ਦਾ ਲੱਗਦਾ ਮੈਨੂੰ। ਤੇ ਬਾਕੀ ਤੁਹਾਨੂੰ ਘੁਮਾਉਂਦੇ ਆਪਾਂ ਰੇਲਵੇ ਰੇਲਵੇ ਲੀਹ ਦੇ ਨਾਲ ਨਾਲ ਪਰਲੀ ਸਾਈਡ ਹੈਗੇ ਆ ਕੋਠੀਆਂ, ਦੇਖੋ ਕਿੰਨੀਆਂ ਘੈਂਟ ਨੇ, ਸੋਹਣੀਆਂ, ਤੇ ਝਾੜ ਸੁਸਰਾ ਬਹੁਤ ਜ਼ਿਆਦਾ ਹੋ ਰਿਹਾ। ਆਪਣੇ ਤਾਂ ਇੰਡੀਆ 'ਚ ਵੈਸੇ ਗੰਦੇ ਹੁੰਦਾ ਤੇ ਬਾਹਰ ਦੀਆਂ ਤਾਂ ਬਹੁਤ ਵਧੀਆ ਕੰਟਰੀਆਂ ਨੇ, ਇੰਨਾ ਜਿਵੇਂ ਗੰਦ ਕੂੜਾ ਪਿਆ ਐਵੇਂ ਦਾ ਤਾਂ ਨਹੀਂ ਹੁੰਦਾ ਉੱਥੇ। ਵੈਸੇ ਇੱਕ ਗੱਲ ਆ ਯਾਰ, ਕਿਉਂਕਿ ਬਾਹਰ ਸਫਾਈ ਕਿਉਂ ਆ? ਕਿਉਂਕਿ ਹਰ ਕੋਈ ਬੰਦਾ ਡਸਟਬਿਨ ਵਗੈਰਾ ਚੀਜ਼ਾਂ ਸੁੱਟਦਾ। ਇੱਥੇ ਆਪਣੇ ਕੁਛ ਨਹੀਂ, ਇੱਥੇ ਆਪਣੇ ਆਹੀ ਘਾਹ ਫੂਸ ਆ, ਆਹੀ ਗੰਦ ਆ। ਆਪਾਂ ਜਦੋਂ ਜੀ ਕਰੇ ਜਿੱਥੇ ਜਾਂਦਾ ਅਗਲਾ ਉੱਥੇ ਸੁੱਟ ਦਿੰਦਾ, ਪਰ ਬਾਹਰ ਨਹੀਂ, ਲੋਕ ਜਾਂਦੇ ਨੇ, ਕੋਈ ਕਿਸੇ ਨੂੰ ਦੇਖਦਾ ਨਹੀਂ। ਇੱਥੇ ਹਰ ਇੱਕ ਨੇ ਆਪਣੇ ਆਪਣੀ ਮਤਲਬ ਕਿ ਚੱਲਦੇ ਹੀ ਰਹਿਣਾ, ਇੱਥੇ ਨਹੀਂ ਕਿਸੇ ਨੇ ਦੇਖਣਾ। ਇੱਥੇ ਤਾਂ ਕੋਈ ਸੱਟ ਲੱਗੇ ਤਾਂ ਨਹੀਂ ਕੋਈ ਕਿਸੇ ਨੂੰ ਸਾਂਭਦਾ, ਡਸਟਬਿਨ ਵਾਲਾ ਤਾਂ ਬਹੁਤ ਦੂਰ ਦੀ ਗੱਲ ਆ। ਤੇ ਚਲੋ ਆਪਾਂ ਤੁਹਾਨੂੰ ਘੁਮਾਉਂਦੇ ਹਾਂ ਬਾਈ ਨੰਬਰ ਹੁਣ, ਠੀਕ ਆ, ਲੈ ਕੇ ਚੱਲਦੇ ਹਾਂ। ਬਹੁਤ ਦਿਲ ਕਰ ਰਿਹਾ ਸੀ ਵੀਡੀਓ ਬਣਾਉਣ ਨੂੰ, ਕਰੀਏ ਸ਼ੂਟ ਕਰੀਏ, ਲੇਕਿਨ ਵਾਈਫ ਨਾਲ ਵੀ ਥੋੜ੍ਹਾ ਜਿਹਾ ਕੰਮ ਸੀ, ਥੋੜ੍ਹਾ ਜਿਹਾ ਕੰਮ ਕਰਕੇ ਆਇਆ ਮੈਂ ਜ਼ਰੂਰੀ ਆਪਣੇ। ਤੇ ਮੈਂ ਕਿਹਾ ਚਲੋ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਬਹੁਤ ਟਾਈਮ ਪਿਆ ਸੀ ਮੇਰੇ ਕੋਲੇ, ਮੈਂ ਕਿਹਾ ਚਲੋ ਹੁਣ ਆਪਾਂ ਨਾਲ ਨਾਲ ਵੀਡੀਓ ਬਣਾਉਂਦੇ ਹਾਂ, ਨਾਲ ਨਾਲ ਯਾਰਾਂ ਮਿੱਤਰਾਂ ਨੂੰ ਦਿਖਾਉਂਦੇ ਹਾਂ ਆਪਾਂ। ਚਲੋ ਆਪਾਂ ਚੱਲਦੇ ਹਾਂ। ਵੈਸੇ ਮੈਂ ਫਾਟਕ ਦੇ ਉੱਪਰ ਦੀ ਨਹੀਂ ਜਾਣਾ, ਨੀਚੋਂ ਦੀ ਜਾਣਾ ਵੈਸੇ, ਕਿਉਂਕਿ ਉੱਧਰ ਨੂੰ ਪਤਾ ਕੀ ਆ, ਫਿਰ ਉੱਧਰ ਨੂੰ ਜਾਂਦਾ ਮੈਂ, ਮੈਨੂੰ ਬਾਈਕ ਲੈ ਕੇ ਜਾਣਾ ਪੈਂਦਾ। ਇੱਥੋਂ ਮੈਨੂੰ ਸ਼ਾਰਟਕਟ ਤੁਰ ਕੇ ਬਿਲਕੁਲ ਨੇੜੇ ਪੈ ਜਾਣਾ, ਕਿਉਂਕਿ ਇਹ ਕ੍ਰਾਸ ਕਰੂੰਗਾ ਮੈਂ ਤਾਂ ਬਾਈ ਨੰਬਰ ਆ ਜਾਣਾ ਉੱਧਰ। ਲਓ ਜੀ ਆਪਾਂ ਗਏ ਹਾਂ ਪਹੁੰਚ। ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਆਪਾਂ ਪੁਲ ਦੇ ਨੀਚੋਂ ਕ੍ਰਾਸ ਕਰਨਾ। ਕੁੱਲ ਮਿਲਾ ਕੇ ਆਪਾਂ ਪੁਲ ਦੇ ਗਏ ਲਵੇ ਗਏ ਹਾਂ ਪਹੁੰਚ। ਹੁਣ ਇੱਥੇ ਕੰਧ ਆ ਵੈਸੇ, ਉੱਥੋਂ ਰਸਤਾ ਹੈਗਾ, ਉੱਥੋਂ ਰਸਤਾ ਕ੍ਰਾਸ ਕਰਕੇ ਉੱਧਰ ਨੂੰ ਚਲੇ ਜਾਣਾ। ਇੱਧਰੋਂ ਵੇਰਕਾ ਦਾ ਬੂਥ ਆ, ਉਹ ਵੇਰਕਾ ਦਾ ਬਣਿਆ ਹੋਇਆ ਡੱਬਾ ਆ, ਉਹਦੇ ਨਾਲ ਹੀ ਆਪਾਂ ਕ੍ਰਾਸ ਕਰਕੇ ਉੱਧਰ ਨੂੰ ਨਿਕਲ ਲੈਣਾ। ਫਿਰ ਤੁਹਾਨੂੰ ਘੁਮਾਉਂਦੇ ਆਪਾਂ ਬ੍ਰਾਂਡ ਦੀ ਚੀਜ਼ਾਂ। ਬੰਦਾ ਜਾਂਦਾ ਤੁਰਿਆ, ਹਰ ਕਿਤੇ ਲਿਫਾਫੇ ਲਿਫਾਫੇ ਪਏ ਨੇ। ਬਾਹਰਲੇ ਮੁਲਕਾਂ 'ਚ ਸਫਾਈ ਹੁੰਦੀ ਹੈ, ਇੱਥੇ ਲਿਫਾਫੇ ਪਏ ਨੇ। ਗੱਡੀ ਰਸਤੇ 'ਚ ਖੜੀ ਹੈ ਪਾਰਕਿੰਗ ਸਾਈਡ ਤੇ ਕਰ ਰੱਖੇ ਬੰਦੇ ਨੇ, ਤੇ ਨਾਲ ਉੱਥੇ ਫਰੂਟ ਦੀ ਰੇਹੜੀ ਲੱਗੀ ਹੈ। ਕ੍ਰਾਸ ਇੱਧਰ ਹੀ ਕਰ ਲੈਣਾ, ਕਿਉਂਕਿ ਅੱਗੋਂ ਫਿਰ ਹੈ ਨਹੀਂ ਕਿਤੇ ਰਸਤਾ ਸਟਾਪ ਕਰਨਾ। ਉਹ ਤੇ ਗਿਆ ਪਹੁੰਚ ਮੈਂ ਸਹੀ ਰਸਤਾ ਦੇਖੋ, ਨਹੀਂ ਤਾਂ ਮੈਂ ਤਾਂ ਦੋ ਹੀ ਬਣ ਗਈ ਹੁਣ, ਹੁਣ ਤਾਂ ਜਦ ਚੱਲਣ ਲੱਗ ਗਿਆ ਨਾ, ਪੰਜ ਮਿੰਟ ਲੱਗ ਜਾਂਦਾ ਯਾਰ। ਰਸਤਾ ਲੰਘਦਾ ਹੈ, ਟ੍ਰੇਨ ਕਿਸੇ ਵਕਤ ਨਹੀਂ ਆ ਰਹੀ। ਗੁਰੂ ਘੈਂਟ ਪੋਜੀਸ਼ਨ ਵੀ ਬਣੀ ਹੈ। ਮੈਂ ਇਹਦੀ ਵੀਡੀਓ ਬਣਾਈ ਨਹੀਂ ਹੈਗੀ ਤੇ ਛੱਡਦਾ ਵੀ ਉਹਨੂੰ ਇਹ ਦੇਖੋ।
ਜਿਹੜੇ ਉੱਪਰ ਬੈਠੇ ਨੂੰ ਖਾਣ ਪੀਣ ਵਾਸਤੇ ਆ, ਤੇ ਜਿੱਦਾਂ ਬਾਹਰਲੇ ਮੁਲਕਾਂ ਹੁੰਦਾ ਵੀ ਇੱਧਰ ਚੱਲ ਪਿਆ ਕੰਮ ਜੀ। ਅੱਗੇ ਬਹੁਤ ਨੇ ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਘੁਮਾ ਘੁਮਾ ਕੇ ਨਹੀਂ ਕੀ ਹੋ ਗਿਆ ਬਹੁਤ ਬਹੁਤ ਆਪਾਂ ਦੂਰ ਪੈ ਜਾਣਾ ਮੇਰਾ ਟਾਈਮ ਲੱਗਦਾ ਨਹੀਂ, ਕਿਉਂਕਿ ਉਹ ਜਿਹੜੇ ਕੰਮ ਕਰਕੇ ਟੂਰ ਹਮੇਸ਼ਾ ਬ੍ਰਾਂਡ ਬ੍ਰਾਂਡ ਸ਼ੁਰੂ ਹੋ ਗਿਆ ਨਹੀਂ ਨਹੀਂ ਉਹ ਵੀ ਸਸਤੀ ਨਹੀਂ ਅੱਗੇ ਬਹੁਤ ਮਹਿੰਗੇ ਮਹਿੰਗੇ ਹੋਣਗੇ। ਤੇ ਵੀ ਦੁਕਾਨ ਸਾਰੇ ਇਹਨੇ ਬਹੁਤ ਮਸ਼ਹੂਰ ਆ ਬਾਈ ਨੰਬਰ ਦੀ ਆਟੋ। ਤੇ ਵੈਸੇ ਹੁਣ ਇਹ ਘੱਟ ਗਈ ਹੋਣੀ ਸ਼ਾਇਦ, ਕਿਉਂਕਿ ਉਹ ਚੱਲ ਪਈ ਨਾ ਇੰਨੇ ਟਾਈਮ ਤੋਂ ਵੀ ਲੀਲਾ ਭਵਨ। ਉਹ ਮੈਂ ਤੁਹਾਨੂੰ ਘੁਮਾਊਂਗਾ ਜੇ ਅੱਜ ਦਾ ਟਾਈਮ ਮਿਲ ਗਿਆ, ਵੀਡੀਓ ਬਲੌਗ ਸ਼ੂਟ ਕਰਦਾ ਨਾ, ਜੇ ਅੱਜ ਮੇਰਾ ਟਾਈਮ ਰਿਹਾ ਲੱਗਦਾ ਤੇ ਬਹੁਤ ਲੰਬੀ ਵੀਡੀਓ ਬਣੀ ਹੋਣੀ, ਆਪਾਂ ਸ਼ਾਰਟ ਬਣਾਵਾਂਗੇ ਫਿਰ ਵੀ। ਤੇ ਦਿਖਾਵਾਂਗੇ ਤੁਹਾਨੂੰ ਸਾਰੇ ਬ੍ਰਾਂਡ ਬ੍ਰਾਂਡ ਸ਼ੁਰੂ ਹੋਏ ਗਏ ਤਕਰੀਬਨ ਇੱਥੇ ਆ ਜਾਣਾ ਵੁੱਡਲੈਂਡ ਵਗੈਰਾ ਦੇ। ਪਹਿਲਾਂ ਤਾਂ ਮੈਂ ਇੱਥੇ ਹੋਣਾ ਕਹਿੰਦਾ ਨਾ ਰਾਜ ਕਮਲ ਬੜਾ ਸਿਸਟਮ ਬਹੁਤ ਵਧੀਆ, ਬਹੁਤ ਹੀ ਘੈਂਟ ਚੀਜ਼ ਆ। ਤੇ ਇੱਥੇ ਤੱਕ ਸੂਟ ਵਗੈਰਾ ਜਾਂ ਹੋਟਲ ਹਾਟਲ ਖਾਣ ਪੀਣ ਦੀਆਂ ਚੀਜ਼ਾਂ ਬਹੁਤ ਮਹਿੰਗੀ ਮਹਿੰਗੀ ਵਧੀਆ ਨੇ। ਤੇ ਕੋਈ ਰੈਸਟੋਰੈਂਟ ਵਗੈਰਾ ਨੇ, ਪੀਜ਼ਾ ਹੱਟ ਵਗੈਰਾ ਸਾਰਾ ਕੁਝ ਬਹੁਤ ਆ। ਤੁਹਾਨੂੰ ਦਿਖਾਉਣਾ ਮੈਂ ਘੁਮਾਉਣਾ। ਬ੍ਰਾਂਡ ਤੁਹਾਨੂੰ ਕਿਹਾ ਸੀ ਨਾ ਵੀ ਸ਼ੁਰੂ ਹੋ ਗਏ, ਪਤਾ ਲੱਗਣ ਲੱਗ ਜਾਂਦਾ ਸ਼ਹਿਰ 'ਚ ਵੜ ਕੇ ਕਹਿੰਦਾ ਬਾਈ ਨੰਬਰ ਆ ਗਏ ਜੀ। ਬਾਈ ਨੰਬਰ ਆਉਣ ਦਾ ਇਹੀ ਆ, ਪਤਾ ਲੱਗ ਜਾਂਦਾ ਵੀ ਹਾਂ ਆਪਾਂ ਬਾਈ ਨੰਬਰ ਘੁੰਮ ਰਹੇ ਹਾਂ, ਕਿਉਂਕਿ ਮਹਿੰਗੀਆਂ ਬਹੁਤ ਨੇ ਚੀਜ਼ਾਂ ਉਰੇ। ਇਹ ਨਹੀਂ ਕਹਿ ਸਕਦੇ ਵੀ ਸਸਤੀ ਆ, ਇਹ ਨਹੀਂ ਹੈਗਾ ਵੀ ਨਹੀਂ ਲੈ ਸਕਦੇ, ਲੈ ਵੀ ਸਕਦੇ ਹੋ ਜਿਹਦਾ ਬਜਟ ਜ਼ਿਆਦਾ ਆ ਜਾਂ ਘੱਟ ਆ, ਪਰ ਉਹਦੇ ਨਾਲ ਨਾਲ ਉਹ ਕਰ ਸਕਦੇ ਆਪਾਂ ਵੀ ਜਿਹਨੂੰ ਮੇਨਟੇਨ ਕੋਈ ਕਰ ਸਕਦਾ ਵੀ ਹਾਂ ਪੈਸਾ ਬਜਟ ਹੈਗਾ ਤਾਂ ਅਗਲਾ ਲੈ ਸਕਦਾ। ਤੁਹਾਨੂੰ ਦਿਖਾਉਣਾ ਵੁੱਡਲੈਂਡ ਦੇ ਬੂਟ ਲੀਕ ਉੱਪਰ ਦੇ। ਆਹ ਬੜਾ ਚੱਕਰ ਆ ਉਰੇ, ਜਾਮ ਬੜਾ ਲੱਗ ਜਾਂਦਾ। ਵੁੱਡਲੈਂਡ ਦੇ ਸ਼ੋਰੂਮ ਦਾ ਤੁਹਾਨੂੰ ਕਹਿੰਦੇ ਨੇ ਬ੍ਰਾਂਡ ਸ਼ੁਰੂ ਹੋ ਗਿਆ, ਬ੍ਰਾਂਡ ਤੋਂ ਨਾਲ ਨਾਲ ਕਰਨ ਲੱਗ ਗਏ। ਬਾਕੀ ਹੁਣ ਤੁਹਾਨੂੰ ਉੱਧਰੋਂ ਘੁਮਾਉਂਦੇ ਹਾਂ ਆਪਾਂ। ਆਹ ਲੇਡੀਜ਼ ਆ ਗਿਆ, ਮੇਕਅਪ ਵਾਲਾ ਸਮਾਨ ਆਪਣੇ ਕੰਮ ਦਾ ਹੈ ਨਹੀਂ, ਜਿਹੜਾ ਕਦੇ ਆਪਾਂ ਨੂੰ ਲੋੜ ਨਹੀਂ ਪੈਣੀ। ਇੱਧਰ ਕੱਪੜੇ ਕੁੱਪੜੇ ਵਾਲਾ ਇੱਕ ਸ਼ੋਰੂਮ, ਤੇ ਮੈਂ ਤੁਹਾਨੂੰ ਉੱਧਰੋਂ ਘੁਮਾਉਣਾ ਵਾਲਾ ਜਿਹੜਾ ਮੇਨ ਚੀਜ਼ ਆ। ਲੈ ਬਈ ਮਿੱਤਰਾ, ਤਿੰਨ ਬੰਦੇ ਬਹਿ ਗਏ, ਪੁਲਿਸ ਵਾਲੇ ਚਲਾਉਣ ਸ਼ੁਰੂ ਕਰਨਗੇ। ਰਾਜ ਕਮਲ ਦਾ ਵਿਊ ਚੈੱਕ ਕਰਦੇ ਆ, ਦੇਖਿਓ ਕਿਤੇ ਗੱਡੀ ਉਹਨਾਂ ਚੱਕਦੇ। ਮੈਂ ਐਂਟਰੀ ਬੜੀ ਘੈਂਟ ਇੱਥੋਂ ਹੀ ਤਾਂ ਪਤਾ ਲੱਗਣ ਲੱਗ ਜਾਂਦਾ ਵੀ ਕਿਸੇ ਚੀਜ਼ ਤੁਸੀਂ ਆ ਗਏ। ਲੱਗ ਨਾ ਦੁਬਈ ਵਾਲਾ ਸਿਸਟਮ ਲੱਗਦਾ ਤੁਸੀਂ ਵੜ ਗਏ ਦੁਬਈ 'ਚ ਜਿਵੇਂ। ਪਹਿਲਾਂ ਕਰੋ ਸਟਾਰਬਕ ਚੈੱਕ, ਪਹਿਲਾ ਬ੍ਰਾਂਡ ਟੌਪ ਤੇ ਜਿਹੜਾ, ਫਿਰ ਤੁਹਾਨੂੰ ਹੋਰ ਘੁਮਾਉਂਦੇ। ਇੱਧਰ ਕਾਫੀ ਨੇ ਵੈਸੇ, ਕੱਪ ਕੁੱਪ ਵੀ ਪਏ ਨੇ। ਅੰਦਰ ਜਾ ਕੇ ਤਾਂ ਕੀ ਕਰਨਾ, ਬਾਹਰ ਹੀ ਦਿਖਾ ਦਿੰਦੇ ਆ, ਕਿਉਂਕਿ ਆਪਾਂ ਨੇ ਲੈਣਾ ਹੀ ਨਹੀਂ ਨਾ ਹੈਗਾ। ਜਿਹਨੇ ਲੈਣਾ ਉਹਦੇ ਵਾਸਤੇ ਆਪਾਂ ਲੈਪਟਾਪ ਜਾਂ ਆਈਫੋਨ ਜ਼ਰੂਰ ਦੇਖਾਂਗੇ ਇੱਕ, ਜੇ ਮੈਨੂੰ ਕੁਛ ਲੱਗਿਆ ਇੱਥੇ ਵੀ ਹਾਂ ਲੈਣ ਵਾਲਾ ਹੈਗਾ। ਮਾਈਕ ਵਗੈਰਾ ਸ਼ਾਇਦ ਇੱਥੇ ਹੋਣੇ ਨਹੀਂ ਹੈਗੇ। ਤੇ ਮੈਂ ਅੰਦਰ ਜਾਣਾ ਜ਼ਰੂਰ ਆ, ਪਰ ਇੱਥੇ ਨਹੀਂ ਜਾਂਦਾ, ਕਿਤੇ ਹੋਰ ਜਾਵਾਂਗੇ। ਤੁਸੀਂ ਚੈੱਕ ਕਰੋ ਮਾੜਾ ਜਿਹਾ। ਆਪਾਂ ਕੱਪੜਿਆਂ ਵਾਲੇ 'ਚ ਚੱਲਦੇ ਹਾਂ, ਇੱਥੇ ਆਪਾਂ ਨੂੰ ਲੱਗਿਆ ਕੁਛ ਵੀ ਜੇ ਵਧੀਆ ਮਿਲਿਆ ਸ਼ਾਇਦ ਇੱਥੇ ਉਹ ਮਿਲ ਜੇ। ਜੈਂਟਸ ਉੱਪਰ ਹੈ ਜੀ, ਜੈਂਟਸ ਵਾਲਾ ਉੱਪਰ ਆ, ਨੀਚੇ ਹੈਗਾ ਲੇਡੀਜ਼ ਵਾਲਾ।
ਆਪਾਂ ਪੌੜੀਆਂ ਰਾਹੀਂ ਚੱਲਾਂਗੇ, ਲਿਫਟ ਰਾਹੀਂ ਜਾਂਦੀ ਨਹੀਂ ਇਹ। ਵੀਡੀਓ ਲੰਬੀ ਹੋ ਗਈ, ਮੈਂ ਤੁਹਾਨੂੰ ਕਹਿ ਦੀ ਨਾ, ਕਿਉਂਕਿ ਜੇ ਇੱਕ ਜਗ੍ਹਾ 'ਤੇ ਬਣਾਉਣ ਲੱਗ ਗਿਆ ਮੈਂ ਤਾਂ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਆਵਾਜ਼ ਘੱਟ ਆ ਰਹੀ ਹੋਣੀ, ਮੈਂ ਹੌਲੀ ਬੋਲ ਰਿਹਾ ਨਾ, ਮਾਈਕ ਨਹੀਂ ਯੂਜ਼ ਕਰ ਰਿਹਾ ਮੈਂ, ਨਾ ਹੈੱਡਫੋਨ ਯੂਜ਼ ਕਰ ਰਿਹਾ। ਟਰਾਈ ਕਰਦੇ ਤਾਂ ਬੱਚਿਆਂ ਵਾਲੇ ਆ ਗਏ। ਜੇ ਕੁਛ ਵਧੀਆ ਲੱਗਿਆ ਤਾਂ ਜ਼ਰੂਰ ਲਵਾਂਗੇ, ਬਾਏ ਕਰਾਂਗੇ ਉਰੋਂ। ਲਓ ਜੀ, ਬੂਟ ਚੈੱਕ ਕਰੋ। ਮੈਂ ਪ੍ਰਾਈਜ਼ ਮੈਂ ਦਿਖਾ ਦਿੰਦਾ ਤੁਹਾਨੂੰ। ਇਹ ਸਸਤਾ ਹੀ ਆ, ਤਿੰਨ ਸੌ ਰੁਪਏ ਵਾਲਾ। ਇਹ ਵੈਸੇ ਹੈ ਪਲਾਸਟਿਕ ਦੇ ਨੇ, ਦੇਖਣ ਨੂੰ ਜੈਨੂਅਨ ਜਿਹੇ ਲੱਗ ਰਹੇ ਨੇ। ਤੇ ਬੂਟ ਚੈੱਕ ਕਰੋ, ਇਹਦੇ ਨਾਲ ਤਾਂ ਮੈਂ ਲਏ ਤੇ ਰੈੱਡ ਟੇਪ ਵਾਲਿਆਂ ਦੇ ਅਠਾਰਾਂ ਸੌ ਰੁਪਏ ਦੇ। ਇਹ ਤਾਂ ਸਸਤੀ ਲੱਗਦੇ ਨੇ ਮੈਨੂੰ, ਕਿਉਂਕਿ ਇਹਨਾਂ ਦੇ ਹੁਣ ਨਹੀਂ। ਵੈਸੇ ਕੱਪੜੇ ਵਧੀਆ ਨੇ, ਕਿਉਂਕਿ ਕਾਫੀ ਆਰਟੀਕਲ ਚੀਜ਼ਾਂ ਨੇ ਮਹਿੰਗੇ ਅੱਜ, ਜਿੱਦਾਂ ਵੁੱਡਲੈਂਡ ਦੇ ਹੁੰਦੇ ਨੇ ਉੱਦਾਂ ਨੇ। ਇਹ ਵੀ ਠੀਕ ਨੇ ਰੇਟ ਨੌ ਸੌ ਰੁਪਏ ਦੇ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ। ਤੇ ਕੱਪੜਿਆਂ ਵਾਲੀ ਆਹ ਜਾਕਟ ਬੜੀ ਸੋਹਣੀ ਆ ਲੱਗ ਰਹੀ ਆ, ਚੈੱਕ ਕਰੋ, ਕੱਪੜਾ ਵੀ ਸੋਹਣਾ ਵੈਸੇ ਇਹਦਾ। ਕੀ ਹੈ ਪ੍ਰਾਈਜ਼ ਇਹਦਾ ਦੇਖੀਏ। ਬਾਕੀ ਇੱਧਰ ਚੈੱਕ ਕਰੋ, ਬਹੁਤ ਤਰ੍ਹਾਂ ਦੇ ਨੇ। ਇਹਦਾ ਵੀ ਹਜ਼ਾਰ ਰੁਪਏ ਆ। ਮੈਂ ਵੈਸੇ ਜਿੱਥੋਂ ਸੋਚਣਾ ਇਹ ਚੀਜ਼ ਉਹ ਹੋਣੀ ਨਹੀਂ ਇੱਥੇ, ਕਿਉਂਕਿ ਮੇਰੇ ਕੰਮ ਦੀ ਚੀਜ਼ਾਂ ਹੈ ਨਹੀਂ ਇੱਥੇ ਜ਼ਿਆਦਾਤਰ। ਮੈਂ ਕਿਹਾ ਚਲੋ ਫਿਰ ਕਹਿਣਗੇ ਦਿਖਾਇਆ ਨਹੀਂ ਤੁਹਾਨੂੰ। ਇਹ ਵੀ ਮੈਂ ਕਿਹਾ ਚੈੱਕ ਕਰਾਈ ਦੀ ਆਪਾਂ। ਬਾਕੀ ਲੱਭ ਰਹੇ ਹਾਂ ਜੇ ਕੁਛ ਲੱਗਿਆ ਵਧੀਆ। ਦੋਏ ਬਿਲਡਿੰਗਾਂ ਨੇ ਤੇ ਉੱਧਰ ਪੈਂਟਾਂ ਪੁੰਟਾਂ ਨੇ, ਬੱਚਿਆਂ ਦੇ ਕੱਪੜੇ ਆ ਗਏ ਇੱਕ ਸੌ ਨੜਿਨਵੇਂ ਰੁਪਏ ਵਾਲੇ, ਇੱਕ ਸੌ ਉਣਾਸੀ ਰੁਪਏ ਦਾ। ਛੋਟੇ ਸਮੋਲ ਸਾਈਜ਼ ਨੇ, ਬਿਲਕੁਲ ਛੋਟੇ ਬੱਚਿਆਂ ਦੇ। ਪੈਂਟਾਂ ਪੁੰਟਾਂ ਚੈੱਕ ਕਰੋ, ਰੇਟ ਵੀ ਸਹੀ ਨੇ ਯਾਰ। ਇਹ ਮੈਨੂੰ ਲੱਗਦਾ ਡੇਢ ਤੋਂ ਪੰਜ ਸਾਲ ਦੇ ਬੱਚੇ ਦੇ ਨੇ ਆ ਜਾਣਗੇ ਜਿਹੜੇ। ਤੇ ਚਲੋ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਬਾਹਰ, ਬਾਕੀ ਹੋਰ ਬਹੁਤ ਆ ਘੁਮਾਉਣ ਵਾਲੀ ਜਗ੍ਹਾ। ਅਮਰੀਕਨ ਟੂਰਿਸਟ ਵਾਲੇ ਵੀ ਹੈਗੇ ਨੇ ਤੇ ਇੱਧਰ ਵੀ ਬ੍ਰਾਂਡ ਆ, ਕਿਹਾ ਸੀ ਨਾ ਇਹ ਬ੍ਰਾਂਡ ਦੇ ਤਾਂ ਲੱਗੇ ਚੀਜ਼ਾਂ ਨੇ, ਸ਼ਾਇਦ ਗੱਲਬਾਤ ਹੋ ਜਾਏ ਕੋਈ ਬ੍ਰਾਂਡ ਵਾਲੀ ਚੀਜ਼ ਦੀ, ਪਰ ਮਹਿੰਗੇ ਬਹੁਤ ਨੇ, ਆਪਣੇ ਬਜਟ ਤੋਂ ਬਾਹਰ ਹੀ ਆ ਇਹ। ਇੱਧਰ ਮਤਲਬ ਉੱਪਰ ਚੜ੍ਹ ਕੇ ਖਾਣ ਪੀਣ ਵਾਲਾ ਸਿਸਟਮ ਆ। ਤੇ ਅਮਰੀਕਨ ਟੂਰਿਸਟ ਵਾਲਿਆਂ ਦੇ ਲਈ ਆਪਾਂ ਬੈਗ ਪਤਾ ਕਰਦੇ ਹਾਂ ਇੱਕ,
ਵਾਸਤੇ ਮਾੜਾ ਜਿਹਾ ਚੱਕ ਕੇ ਲਾਓ ਕਰ।
ਕਿਉਂਕਿ ਮੇਰਾ ਬੈਗ ਤੇ ਬੜੀ ਗਰਾਰੀ ਕੱਢਦੀ ਜਦੋਂ ਮੈਂ ਦੇਖਦਾ ਹੁੰਦਾ। ਕਿਵੇਂ ਮਿੱਤਰਾ, ਜ਼ਰੂਰ ਚੈੱਕ ਕਰਾਂਗੇ ਜੀ, ਗੱਲ ਬਣ ਗਈ ਬਾਈ ਲਵੇ। ਕੀ ਹਾਲ ਨੇ ਬਾਈ?
ਸਰ,
ਵੀਰੇ ਬੈਗ ਕਿਵੇਂ ਲਾਏ ਨੇ?
ਸਾਈਜ਼
ਸਾਈਜ਼ ਸਮਾਲ ਜਿੱਦਾਂ। ਹਾਂ ਹਾਂਜੀ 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 ਵੀਰੇ, ਐਵੇਂ ਦੀ
ਐਵੇਂ ਜਿਹਾ, ਐਵੇਂ ਜੀ, ਐਵੇਂ ਜੀ। ਸਰ, ਇਹ ਸਤਾਰਾਂ ਸੌ ਪੰਜਾਹ ਦਾ ਹੈ ਆਫਟਰ ਡਿਸਕਾਊਂਟ, ਤੇਈ ਸੌ ਅੱਸੀ ਦਾ।
ਆ ਰਹਾ। ਇਹ ਮਤਲਬ ਇਹ ਅਲੱਗ ਤੋਂ ਆ ਕਿ ਨਾਲ ਇਹਨਾਂ ਦੇ?
ਅਲੱਗ ਤੋਂ ਮਿਲੇਗਾ ਤੇਈ ਸੌ ਅੱਸੀ ਦਾ, ਇਹ ਸੋਲਾਂ ਸੌ ਅੱਸੀ ਦਾ।
ਅਲੱਗ ਤੋਂ ਹੀ ਆ। ਕੋਈ ਹੋਰ? ਅੱਛਾ, ਮਹਿੰਗਾ ਹੀ ਹੈ ਕੰਮ ਹੈ। ਬ੍ਰਾਂਡ ਬ੍ਰਾਂਡ ਦੀ ਕੁਆਲਿਟੀ ਹੈ ਨਾ।
ਅਮਰੀਕਨ ਹੈ ਵੀਰੇ, ਇੰਟਰਨੈਸ਼ਨਲ ਬ੍ਰਾਂਡ ਹੈ ਵੀਰੇ।
ਕਿੰਨਾ ਕੁ ਵੇਟ ਪੈ ਸਕਦਾ ਇਹ 'ਚ?
ਇਹ ਸੱਤ ਕਿਲੋ ਤੱਕ,
ਕਿੰਨੇ ਦਾ ਇਹ? ਸੋਲਾਂ ਸੌ ਰੁਪਏ ਦਾ।
ਸੋਲਾਂ ਸੌ ਅੱਸੀ।
ਠੀਕ ਹੈ ਯਾਰ, ਸੋਹਣਾ ਲੱਗਿਆ ਵੀਰੇ, thank you.
ਕਰਾ ਦੋ ਤੁਹਾਨੂੰ ਚੈੱਕ ਬ੍ਰਾਂਡ ਵਾਲਾ ਸਿਸਟਮ। ਤੇ ਪੀਜ਼ਾ ਹੱਟ ਵੀ ਇੱਥੇ ਆ ਹੀ ਗਿਆ, ਜਿਹੜੀ ਚੀਜ਼ ਲੱਗਦੀ ਸੀ ਵੀ ਆਪਾਂ ਨੂੰ ਚੰਡੀਗੜ੍ਹ ਦਾ ਅੱਧਾ ਉਰੇ ਆ ਹੀ ਗਿਆ ਚੰਡੀਗੜ੍ਹ। ਮਤਲਬ ਕਿ ਚੰਡੀਗੜ੍ਹ ਵਾਲਾ ਲੱਗਦਾ ਨਹੀਂ ਵੀ ਚੰਡੀਗੜ੍ਹ ਜਾਣ ਦੀ ਲੋੜ ਆ। ਵੈਸੇ ਮੈਂ ਤਾਂ ਪ੍ਰੈਫਰ ਕਰਦਾ ਨਹੀਂ ਵੀ ਚੰਡੀਗੜ੍ਹ ਜਾਣਾ ਚਾਹੀਦਾ, ਕਿਉਂਕਿ ਚੰਡੀਗੜ੍ਹ ਜਾਂਦੇ ਆ ਭੱਜ ਦੌੜ ਇਹ ਉਹ ਲਵਾਈਸ ਇੱਥੇ ਸਾਰੇ ਨੇ। ਕਿਉਂਕਿ ਇੱਧਰ ਅੱਗੇ ਜਾ ਕੇ ਤਾਂ ਬਰਗਰ ਕਿੰਗ ਆ ਗਿਆ, ਉਹ ਤੋਂ ਬਾਅਦ ਬਰਗਰ ਕਿੰਗ ਤੋਂ ਬਾਅਦ ਫਿਰ ਤੁਸੀਂ ਇੱਧਰ ਘੁੰਮੇਂਗੇ ਤਾਂ ਸਾਰੇ ਮਹਿੰਗੇ ਬ੍ਰਾਂਡ ਨੇ। ਚੈੱਕ ਕਰੋ ਲੋਕੇਸ਼ਨ, ਕਿਉਂਕਿ ਮੈਂ ਇੱਥੇ ਪਹਿਲਾਂ ਵੀ ਇੱਕ ਵੀਡੀਓ ਸ਼ੂਟ ਕਰੀ ਸੀ ਪਰ ਉਹ ਇੰਨੀ ਵਧੀਆ ਨਹੀਂ ਬਣੀ, ਪਰ ਅੱਜ ਦੀ ਵੀਡੀਓ ਮੈਂ ਵਧੀਆ ਸ਼ੂਟ ਕਰਕੇ ਦਿਖਾਵਾਂਗਾ ਤੁਹਾਨੂੰ ਸਾਰਿਆਂ ਨੂੰ। ਸਾਰੇ ਮਹਿੰਗੇ ਮਹਿੰਗੇ ਬ੍ਰਾਂਡ। ਸਾਹਮਣੇ ਜੱਗੀ ਸਵੀਟਸ ਆ ਗਈ ਤੇ ਪਾਰਕਿੰਗ ਬਹੁਤ ਸੋਹਣੀ ਆ ਬਣਾਈ ਹੋਈ। ਬ੍ਰਾਂਡਾਂ ਦੇ ਨਾਲ ਨਾਲ ਭੀੜ ਵੀ ਬਹੁਤ ਜ਼ਿਆਦਾ ਆ, ਲੋਕ ਦੇਖਦੇ ਨਹੀਂ ਹੈਗੇ ਲੰਘਣ ਲੱਗੇ ਵੀ ਬੰਦੇ ਨੂੰ ਰਾਹ ਮਿਲੂਗਾ ਕਿ ਨਹੀਂ ਮਿਲੂਗਾ। ਅੱਜ ਤਾਂ ਮੈਨੂੰ ਲੱਗਦਾ ਘੱਟੇ ਆ ਵੈਸੇ, ਪਰ ਫਿਰ ਵੀ ਬਹੁਤ ਕਰਾਊਡ ਹੋ ਜਾਂਦਾ। ਬਾਕੀ ਚਲੋ ਦੇਖਦੇ ਹਾਂ ਕਿ ਚਾਹ ਦਾ ਕੱਪ ਜ਼ਰੂਰ ਪੀਂਦੇ ਹਾਂ ਬਾਈ ਨੰਬਰ, ਹੋਰ ਤਾਂ ਪੀਣਾ ਨਹੀਂ ਕੁਛ। ਪੂਰਾ ਮਹਿੰਗਾ ਏਰੀਆ ਯਾਰ ਚੰਡੀਗੜ੍ਹ ਆ, ਦੂਜਾ ਮਿੰਨੀ ਚੰਡੀਗੜ੍ਹ ਆ। ਐ ਨਹੀਂ ਹੈਗਾ ਵੀ ਤੁਹਾਨੂੰ ਲੱਗੂਗਾ ਵੀ ਉਰੇ ਆ ਕੇ ਚੰਡੀਗੜ੍ਹ ਨਹੀਂ ਘੁੰਮਦੇ। ਇੱਕ ਉਰੇ ਦਰਖਤ ਵੀ ਮੈਂ ਫੋਟੋ ਖਿੱਚੀ, ਸ਼ਾਇਦ ਉਹ ਸੁੱਕ ਟੁੱਟ ਨਾ ਗਿਆ ਹੋਵੇ ਕਿਤੇ, ਉਹਦੀ ਮੇਰੇ ਫੋਨ 'ਚ ਫੋਟੋ ਹੀ ਪਈ ਆ। ਬੜਾ ਸੋਹਣਾ ਸੁੱਕਾ ਜਿਹਾ ਦਰਖਤ ਆ, ਨੈਚੁਰਲੀ ਜਿਹਾ ਲੱਗਦਾ ਦੇਖਣ ਨੂੰ। ਪਤਾ ਨਹੀਂ ਇਹੀ ਆ, ਹਰਾ ਤਾਂ ਨਹੀਂ ਹੋਊਗਾ ਸ਼ਾਇਦ, ਇਹ ਤਾਂ ਨਹੀਂ ਹੈਗੇ ਵੈਸੇ। ਪਰਾਂ ਜਾਵਾਂਗੇ ਤਾਂ ਟਾਈਮ ਲੱਗ ਜੂਗਾ, ਇੱਧਰੋਂ ਸਾਰਾ ਆਪਾਂ ਮੇਨ ਇੱਧਰੋਂ ਕਰ ਲਾਂਗੇ, ਕਿਉਂਕਿ ਕੈਪਸਨ ਜਾ ਆਵਾਂਗੇ। ਕੈਪਸਨ 'ਚ ਪੂਰਾ ਮਹਿੰਗਾ ਰੈ ਰੈਮੰਡ ਦਾ ਆ ਗਿਆ, ਠੀਕ ਆ, ਤੇ ਉਹ ਐਪਲ ਦਾ ਫੇਰ ਆ ਗਿਆ ਇੱਥੇ ਯੂਨੀ, ਐਡੀਡਾਸ ਦਾ ਆ ਗਿਆ, ਬਾਕੀ ਇੱਧਰ ਪਿਊਮਾ ਦੇ ਆ ਜਾਣਗੇ। ਬ੍ਰਾਂਡ ਹੀ ਬ੍ਰਾਂਡ ਆ ਯਾਰ, ਕੋਈ ਮਰਜ਼ੀ ਚੀਜ਼ ਲੈ ਲਓ। ਜਿਵੇਂ ਦੁਬਈ 'ਚ ਹੁੰਦਾ ਨਾ ਉਵੇਂ ਸਿਸਟਮ ਬਾਈ ਨੰਬਰ 'ਚ ਆ। ਕੋਈ ਨਹੀਂ ਤੁਹਾਨੂੰ ਆ ਕੇ ਮਹਿਸੂਸ ਲੱਗਦਾ ਵੀ ਉਰੇ ਕੋਈ ਆਮ ਜਿਹੇ ਕੱਪੜੇ ਨੇ, ਮਹਿੰਗੇ ਹੀ ਨੇ ਸਾਰੇ, ਕੋਈ ਸਸਤੇ ਵਾਲੀ ਚੀਜ਼ ਹੈ ਹੀ ਨਹੀਂ। ਇੱਧਰੋਂ ਦੇਖेंगे ਪਿਊਮਾ ਦਾ ਆ ਗਿਆ, ਤਾਂ ਮੈਡੀਕਲ ਸ਼ਾਪ ਆ ਗਈ, ਨਾਲ ਬੈਂਕ ਆ ਗਈ ਪੰਜਾਬ ਨੈਸ਼ਨਲ ਦੀ, ਤੇ ਪੈਫੇ ਦੇ ਆ ਗਏ ਆ, ਏ ਸਿਕਸ ਦੇ ਆ ਗਏ। ਮਹਿੰਗਾ ਹੀ ਮਹਿੰਗਾ ਬਾਜ਼ਾਰ ਤੁਹਾਡੇ ਸਾਹਮਣੇ ਦੇਖ ਲਓ, ਲੰਘਣ ਨੂੰ ਕਿਤੇ ਰਸਤਾ ਹੀ ਨਹੀਂ ਹੈਗਾ, ਪਾਰਕਿੰਗ ਤਾਂ ਬਿਲਕੁਲ ਹੀ ਨਹੀਂ ਹੈਗੀ ਕਿਤੇ ਉਰੇ ਵਿਹਲੀ, ਕਿਉਂਕਿ ਪਾਰਕਿੰਗ ਵਾਲੀ ਜਗ੍ਹਾ ਹੀ ਨਹੀਂ ਕਿਤੇ ਵੀ ਹੈਗੀ ਉਰੇ। ਸਾਰੇ ਕਿਤੇ ਹੀ ਰਸ਼ ਇੰਨਾ ਬਹੁਤ ਜ਼ਿਆਦਾ ਆ, ਬਿਲਕੁਲ ਹੀ ਨਹੀਂ ਲੱਗਦਾ ਹੈਗਾ। ਬਾਕੀ ਹਰ ਕਿਤੇ ਭੀੜ ਹੀ ਭੀੜ ਆ ਉਰੇ। ਅੱਜ ਤਾਂ ਵੈਸੇ ਘੱਟ ਲੱਗਦਾ ਮੈਨੂੰ ਰਸ਼, ਜਿੱਦਾਂ ਮਰਜ਼ੀ ਲਾ ਲਓ, ਮਹਿੰਗਾ ਹੀ ਸਾਰਾ। ਚਾਹ ਵਾਲਾ ਬੰਦਾ ਮੈਨੂੰ ਲੱਗਦਾ ਹੋਊਗਾ ਵੀ ਨਹੀਂ, ਹੈ ਨਹੀਂ ਚਾਹ ਵਾਲਾ ਤਾਂ। ਦੇਖਦੇ ਹਾਂ ਚਾਹ ਵਾਲੇ ਕੋਲੇ ਚਾਹ ਜ਼ਰੂਰ ਪੀਣੀ ਆ, ਬੜਾ ਘੈਂਟ ਬਣਾਉਂਦਾ ਚਾਹ ਚੂ ਇਹ। ਮੈਂ ਇੱਕ ਅੱਧੀ ਵਾਰ ਪਹਿਲਾਂ ਹੀ ਪੀਤੀ ਆ, ਪਤਾ ਨਹੀਂ ਕਿੱਧਰ ਗਿਆ। ਕਰਦੇ ਹਾਂ ਵੇਟ ਉਹਦੀ, ਫਿਰ ਪੀਂਦੇ ਹਾਂ ਚਾਹ, ਤੁਹਾਨੂੰ ਘੁਮਾਉਂਦੇ ਹਾਂ। ਸਾਰੇ ਕਿਤੇ ਦੇਖ ਲਓ, ਕੁੱਲ ਮਿਲਾ ਕੇ ਭੀੜੇ ਭੀੜਾ, ਜਿੰਨਾ ਵੀ ਉਰੇ ਜਾਮ ਲੱਗਦਾ, ਕੁਛ ਵੀ ਲਾ ਲਓ, ਬਰਿਸਤਾ ਵੀ ਹੈਗਾ। ਆਹ ਦੇਖੋ ਤੁਹਾਨੂੰ ਕਹਿੰਦੇ ਨੇ ਬਰਿਸਤਾ ਲਾ ਲਓ ਜਾਂ ਕੁਛ ਵੀ, ਕਲਿਆਣ ਜੂਲਰਸ, ਇਹ ਉਹ ਸਾਰੀ ਨੇ। ਵਾਲਾ ਗਿਆ ਤੇ ਹੁਣ ਆਪਾਂ ਚਾਹ ਪੀਂਦੇ ਹਾਂ, ਤੁਹਾਨੂੰ ਚਾਹ ਪੀ ਕੇ ਘੁਮਾਉਂਦੇ ਹਾਂ ਫਿਰ। ਚਾਹ ਦਿੱਤੀ ਬਣਾ ਬਾਈ ਨੇ, ਛੋਟਾ ਕੱਪ ਵਾਈਟ ਕਲਰ 'ਚ, ਘੈਂਟ ਤਰੀਕੇ ਨਾਲ ਪਾਈ ਆ ਚਾਹ। ਮੈਂ ਕਿਹਾ ਘੈਂਟ ਪਾਈ ਆ ਵਧੀਆ ਤਰੀਕੇ ਨਾਲ।
ਚਾਹ ਪੀਣ ਤੋਂ ਬਾਅਦ ਫਿਰ ਦੇਖਦੇ ਹਾਂ ਆਪਾਂ, ਤੁਹਾਨੂੰ ਘੁਮਾਉਂਦੇ ਹਾਂ ਅਗਲਾ ਸਟਾਪ ਕਿੱਥੇ ਹੁੰਦਾ ਉਹਦਾ। ਚਾਹ ਤਾਂ ਲਈ ਪੀ ਨਿਰੀ ਕਰਾਤੀ ਉਹਨੇ ਹੱਥ, ਚਾਹ ਪੈ ਕੇ ਤਾਂ ਕਰਤਾ ਕਿਵੇਂ ਆ, ਬੜਾ ਸਰੀਰ ਟੁੱਟਿਆ ਪਿਆ ਸੀ। ਤੇ ਅੱਗੇ ਲੈ ਚੱਲਦੇ ਹਾਂ ਤੁਹਾਨੂੰ ਹੁਣ ਮੇਨ ਚੌਂਕ ਤੇ ਆ ਗਏ, ਲੱਗ ਗਿਆ ਜਾਮ, ਕਰਿਓ ਚੈੱਕ ਮਾੜਾ ਜਿਹਾ। ਤੇ ਹੋਰ ਵੀ ਇੱਕ ਟਿਮ ਹੋਟਨ ਵੀ ਆ ਗਿਆ ਇੱਧਰ, ਹੁਣ ਟਿਮ ਹੋਟਨ ਵੀ ਘੁਮਾਉਂਦੇ ਆ। ਗੱਡੀ ਆ ਰਹੀ ਹੈ, ਕਿਤੇ ਬੱਚੇ ਨਾ ਠੋਕਦੇ, ਕਿਤੇ ਹੋਰੇ ਬਣ ਜੇ ਵੀਡੀਓ, ਕੋਈ ਪਤਾ ਨਹੀਂ ਲੱਗਦਾ। ਚੈੱਕ ਕਰੋ ਮਾੜਾ ਜਿਹਾ, ਗੱਡੀਆਂ ਵਾਲੀ ਵੀ ਨਿਰੀ ਅੱਤੇ ਆ ਉਰੇ, ਜ਼ਹਿਰੇ ਕੱਢੀ ਜਾਂਦੇ ਨੇ। ਲੈ ਟਿਮ ਹੋਟਲ ਵੀ ਤੁਹਾਨੂੰ ਦਿਖਾਉਂਦੇ ਆ। ਪਿੱਛੋਂ ਦੀ ਚੱਲਦਾ ਯਾਰ, ਅੱਗੇ ਨਾ ਫਿਰ ਦਿਖਦਾ ਨਹੀਂ ਇੱਧਰ। ਉੱਧਰ ਤਾਂ ਵੈਸੇ ਬੱਟ ਆ ਗਿਆ ਫਿਰ, ਤੁਹਾਨੂੰ ਦਿਖਾਇਆ ਸੀ ਨਾ ਜਿਹੜਾ ਮੈਨੇ। ਇੱਧਰ ਆ ਗਿਆ ਕਰਿਆਨ ਜੁਐਲਰ ਇੱਕ ਹੋਰ, ਬੜੇ ਮਹਿੰਗੇ ਨੇ ਵੀ ਜੁਐਲਰੀ ਵਾਲੇ। ਟਿਮ ਹੋਟਨ ਆ ਗਿਆ ਦੂਜਾ ਚੰਡੀਗੜ੍ਹ ਆ, ਤੁਹਾਨੂੰ ਕਿਹਾ ਤੀ ਨਾ, ਆ ਕੇ ਚੈੱਕ ਕਰਿਓ ਮਾੜਾ ਜਿਹਾ ਇੱਕ ਵਾਰ। ਜਿਹਨੂੰ ਲੱਗਦਾ ਨਾ ਵੀ ਘੱਟ ਰੇਟ ਆ, ਬਹੁਤ ਮਹਿੰਗੀ ਨੇ ਬਾਬੇ ਉਹ। ਬਾਈ ਨੰਬਰ ਨਿਰਾ ਮਹਿੰਗਾ ਹੀ ਆ, ਕੋਈ ਚੀਜ਼ ਸਸਤੀ ਮਿਲਣ ਵਾਲੀ ਹੈ ਹੀ ਨਹੀਂ ਇੱਥੇ। ਜੇ ਤੁਹਾਨੂੰ ਲੱਗਦਾ ਨਾ ਵੀ ਕਿਤੇ ਨਾ ਕਿਤੇ ਸਸਤੀ ਹੋਊਗੀ, ਤਾਂ ਉਹ ਦੁੱਖਨਿਵਾਰਨ ਸਾਹਿਬ ਜਾਂ ਇੱਧਰ, ਮੈਂ ਤਾਂ ਇੱਧਰ ਹੀ ਦੇਖਿਆ ਇੱਕ ਦੋ ਵਾਰ ਚੀਜ਼ਾਂ ਸਸਤੀਆਂ, ਇੱਥੇ ਤਾਂ ਨਿਰਾ ਹੀ ਮਹਿੰਗਾ ਹੀ ਆ, ਨਿਰਾ ਮਹਿੰਗਾ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ, ਆਈਟਮ ਚੈੱਕ ਕਰਿਓ ਮਾੜੀ ਜੀ। ਜੋਕੀ ਆ ਗਿਆ, ਐਡੀਡਾਸ ਆ ਗਿਆ। ਕੈਪਸ਼ਨ ਤੇ ਚੱਲਦੇ ਆ, ਕੈਪਸ਼ਨ 'ਚ ਬੜਾ ਮਹਿੰਗਾ। ਇੱਕ ਆਪਣਾ ਯਾਰ ਵੀ ਆ, ਉਹਨੂੰ ਪੁੱਛਦੇ ਆ ਡਿਸਕਾਊਂਟ ਹੋਇਆ ਉੱਥੇ, ਲੈ ਕੇ ਚੱਲਦੇ ਆ। ਖੜੀ ਆ, ਦੇਖ ਰਹੀ ਆ, ਕਿਤੇ ਇੰਨਾ ਲੱਗ ਜਾ ਬੋਲਣਾ। ਮੇਰਾ ਮਹਿੰਗਾ ਹੀ ਟੋਮੀ ਦੇ ਕਰਿਓ ਚੈੱਕ, ਮਹਿੰਗਾ ਹੀ ਮਹਿੰਗਾ, ਸਸਤੇ ਵਾਲਾ ਕੋਈ ਸੀਨ ਲੱਗਦਾ ਨਹੀਂ। ਇਹਨੂੰ ਬਾਬੇ ਕੈਪਸ਼ਨ ਕਹਿੰਦੇ ਆ। ਵੈਸੇ ਇੱਕ ਆਪਣਾ ਮੁੰਡਾ ਹੈਗਾ ਇੱਥੇ, ਦੇਖਦੇ ਆ ਕੀ ਹਾਲ ਚਾਲ ਨੇ ਬਾਈ ਦੇ। ਨਿਰਾ ਮਹਿੰਗਾ ਹੀ ਆ। ਕੀ ਹਾਲ ਨੇ ਵੀਰ? ਮੈਂ ਕਿਹਾ ਚੱਲ ਮਿਲਿਆ ਹੀ ਭਰਾ ਨੂੰ। ਹੋਰ ਠੀਕ ਹੋ?
ਹੋਰ ਵਧੀਆ।
ਵਧੀਆ ਵੀਰੇ, ਹੋਰ ਘਰ ਪਰਿਵਾਰ ਠੀਕ ਹੈ?
ਬਸ ਸਭ ਵਧੀਆ ਵਧੀਆ ਵੀਰੇ।
ਹੋਰ ਮੈਂ ਵੀ ਮੈਂ ਕਿਹਾ ਘੁਮਾ ਦਈਏ ਲੋਕਾਂ ਨੂੰ ਮਹਿੰਗੇ ਮਹਿੰਗੇ ਸ਼ੋਰੂਮ ਵੀ ਬਾਈ ਨੰਬਰ ਹੈਗੇ ਨੇ।
ਬਸ ਕੱਢ ਰਿਹਾ ਟਾਈਮ ਯਾਰ। ਚਲੋ ਵਧੀਆ ਵੀਰੇ।
ਹੋਰ ਦੱਸੋ,
ਚਲੋ ਵਧੀਆ, ਬਸ ਵਧੀਆ ਵੀਰੇ।
ਹੋਰ ਡਿਸਕਾਊਂਟ ਵਗੈਰਾ ਫਰੈਸ਼ ਹੈ ਸਾਰਾ?
ਫਰੈਸ਼ ਹੀ ਹੈ, ਆਫਰ ਚੱਲ ਰਹੀ ਹੈ, ਸੈਕਿੰਡ ਆਰਟੀਕਲ ਤੇ ਪੰਜਾਹ ਹੈ।
ਓਕੇ ਚਲੋ ਨਾਲ ਲਵੇ।
ਹੂੰ।
ਮਹਿੰਗੇ ਤੇ ਬਾਈ ਨੂੰ ਮਿਲਿਆ ਤੀ, ਤੇ ਬਾਈ ਕਹਿੰਦਾ ਪੰਜਾਹ ਪਰਸੈਂਟ ਆਫਰ ਤੇ ਆ। ਤੇ ਬਾਕੀ ਕਰਦੇ ਹਾਂ ਟਰਾਈ ਕਿਤੇ ਨਾ ਕਿਤੇ, ਜੇ ਚੀਜ਼ ਸੋਹਣੀ ਲੱਗੀ ਤਾਂ ਜ਼ਰੂਰ ਲਵਾਂਗੇ। ਬਾਕੀ ਕਾਰਗੋ ਕਾਰਗੋ ਵਗੈਰਾ ਤੇ ਕਰਦੇ ਹਾਂ ਟਰਾਈ ਜੇ ਕੁਛ ਹੋਇਆ ਸੀਨ। ਵੈਸੇ ਆਹ ਰੰਗ ਵੀ ਸੋਹਣਾ। ਰੇਟ ਚੈੱਕ ਕਰ ਲਈ ਆਪਾਂ ਇਹਦਾ ਇੱਕ ਵਾਰ।
ਛੱਤੀ ਸੌ ਰੁਪਇਆ, ਚੈੱਕ ਕਰੋ। ਮਹਿੰਗਾ ਹੀ ਆ, ਮਹਿੰਗਾ ਹੀ ਆ। ਇਹਦੇ ਨਾਲ ਦੀ ਮੇਰੇ ਲਈ ਪਈ ਆ ਘਰੇ। ਤੇ ਇਧਰੋਂ ਚੈੱਕ ਕਰਾ ਦਿੰਦੇ ਇੱਕ ਤੁਹਾਨੂੰ ਹੋਰ। ਮਹਿੰਗੇ ਕੱਪੜੇ ਨੇ ਸਾਰੇ, ਕੋਈ ਸਸਤੇ ਵਾਲਾ ਸੀਨ ਨਾ ਕਿਤੇ ਹੋਊਗਾ। ਵੈਸੇ ਟਰਾਈ ਕਰ ਲੈਂਦੇ ਜੇ ਕੋਈ ਮਿਲ ਗਈ ਇਹਨਾਂ ਚੋਂ, ਪਸੰਦ ਆਈ ਤਾਂ ਜ਼ਰੂਰ। ਬਾਕੀ ਮਹਿੰਗਾ ਹੀ ਆ। ਨਹੀਂ ਦੇਖੋ, ਕਰੋ ਚੈੱਕ ਮਾੜਾ ਜਿਹਾ। ਬਾਈਆਂ ਵਾਲੇ ਪੈਂਟ ਕੋਟ ਵੀ ਪਏ ਨੇ। ਵੈਸੇ ਹੁਣ ਪ੍ਰੋਗਰਾਮ ਵਿਆਹਾਂ ਦਾ ਹੀ ਆ ਰਿਹਾ। ਆਪਣਾ ਤਾਂ ਇੱਕੇ ਬੰਦਾ ਸੀ ਪਿਊਮਾ ਵਾਲਾ, ਆਪਾਂ ਉਹ ਤੋਂ ਹੀ ਡਿਸਕਾਊਂਟ ਤੇ ਲੈ ਸਕਦੇ ਹਾਂ, ਹੋਰ ਕੋਈ ਤੋਂ ਮਿਲਣਾ ਪਤਾ ਨਹੀਂ ਮਿਲਣਾ, ਇਹਦਾ ਨਹੀਂ ਲੱਗਦਾ। ਆ ਵੀ ਸੋਹਣੀਆਂ ਲਵਾਈਸ ਦਾ ਸ਼ੋਰੂਮ ਆ, ਬ੍ਰਾਂਡ ਆ। ਕੋਈ ਚੀਜ਼ ਤੁਹਾਨੂੰ ਕਾਪੀ ਨਹੀਂ, ਜੈਨੂਅਨ ਹੀ ਮਿਲਣਗੀਆਂ। ਆ ਵੀ ਬੜੀ ਸੋਹਣੀ ਹੈ ਯਾਰ। ਰੇਟ ਚੈੱਕ ਕਰੀਏ ਇਹਦਾ ਵੀ, ਇਹਦਾ ਵੀ ਤੁਸੀਂ ਚੈੱਕ ਕਰੋ, ਅਠੱਤੀ ਸੌ, ਚਾਰ ਹਜ਼ਾਰ ਦੇ ਲਵੀ ਆ। ਸੋਹਣੇ ਬੜੇ ਨੇ ਯਾਰ, ਮਹਿੰਗੇ। ਤੈਨੂੰ ਕਿਹਾ ਵੀ ਮਹਿੰਗੇ ਵਾਲੇ ਤਾਂ ਨਿਰੇ ਅੱਤੇ ਆ। ਜੇ ਚੀਜ਼ ਲੈਣੀ ਆ ਤਾਂ ਫਿਰ ਬੰਬੇ ਬੁਲਾ ਦਿੰਦੇ ਨੇ। ਬਾਕੀ ਕੁਛ ਵੀ ਪੈਂਟਾਂ ਵਗੈਰਾ ਦੇਖੋ, ਗੱਲਬਾਤ ਐਂਡੇ ਬਾਬੇ ਦੀ ਨਹੀਂ। ਮਹਿੰਗਾ ਹੀ ਮਹਿੰਗਾ। ਬਾਈ ਨੰਬਰ, ਤਾਂ ਹੀ ਤੁਹਾਨੂੰ ਬਾਈ ਨੰਬਰ ਘੁਮਾਉਣ ਲਿਆ ਅੱਜ। ਲੋਕਾਂ ਨੇ ਨਹੀਂ ਘੁਮਾਇਆ ਹੋਣਾ, ਬਾਕੀ ਸਾਰਿਆਂ ਨੇ ਪਟਿਆਲੇ ਚ ਘੁਮਾਇਆ ਹੋਣਾ। ਕਹਿ ਰਹੇ ਆ ਆ ਚੈੱਕ ਆ ਵੀ ਕਹਿ ਰਹੀ ਆ। ਮਹਿੰਗੇ ਮਹਿੰਗੇ ਸ਼ੋਰੂਮਾਂ ਤੁਹਾਨੂੰ ਤਾਂ ਹੀ ਗੇੜਾ ਮਰਾਇਆ ਅੱਜ। ਨਿਰਾ ਕਹਿ ਰਿਹਾ ਬਾਬੇ ਉਹਨਾਂ ਚ। ਐਪਸਨ ਦਾ ਤੇ ਨਿਕੜ ਉਧਰ ਤੋਂ ਮੈਂ ਕਰਕੇ ਵੀਡੀਓ ਸ਼ੂਟ ਜਿੰਨੀ ਕੁ ਮੈਨੂੰ ਲੱਗੀ ਉੱਥੇ ਤੱਕ ਦੀ ਲੋੜ ਸੀ। ਬਾਕੀ ਇੱਧਰ ਆ ਗਏ ਹੁਣ ਆਪਾਂ, ਇੱਧਰੋਂ ਲੰਘਦੇ ਆ। ਬੱਤੀ ਹੋ ਗਈ ਰੈੱਡ, ਲੰਘਣ ਦਾ ਰਸਤਾ ਉਰੇ ਕੋਈ ਨਹੀਂ, ਆਹੀ ਆ, ਇੱਧਰ ਦੀ ਲੰਘਣਾ ਪੈਣਾ ਮੈਨੂੰ। ਦੇਖੀ ਭਰਾਵਾ, ਬਾਕੀ ਤੁਹਾਨੂੰ ਇੱਧਰੋਂ ਘੁਮਾ ਦਿੰਦਾ ਮੈਂ। ਇੰਟਰਨੈਸ਼ਨਲ ਇੱਧਰ ਚੱਲਦੇ ਆ। ਇੱਧਰੋਂ ਵੀ ਵੱਖਰਾ ਸਵੈਗ ਬ੍ਰਾਂਡ ਆ ਵੀ ਘੈਂਟ ਆ ਕੱਪੜੇ, ਪਰ ਆਪਾਂ ਲਏ ਨਹੀਂ ਕਦੇ ਵੱਖਰੇ ਸਵੈਗ ਸਵੂਗ ਦੇ। ਨਹੀਂ ਕਹਿ ਦਈਏ ਤੁਹਾਨੂੰ। ਇੱਧਰੋਂ ਚੱਲਦਾ, ਇੱਧਰੋਂ ਚੱਲ ਕੇ ਫਿਰ ਤੁਹਾਨੂੰ ਲੈ ਕੇ ਚੱਲਦਾ ਮੈਂ। ਸਾਰੇ ਕਿਤੇ ਇਹੀ ਆ। ਇੱਧਰ ਆ ਗਏ ਬਾਕੀ ਖਾਣ ਪੀਣ ਵਾਲਾ ਰੈਸਟੋਰੈਂਟ ਵਗੈਰਾ, ਤੇ ਉੱਧਰੋਂ ਮੋਚੀ ਵਾਲੇ ਆ ਗਏ, ਠੀਕ ਆ। ਨਾਲ ਨਾਲ ਇੱਧਰ ਆ ਗਏ ਤੁਹਾਨੂੰ ਕਲੱਬ ਵੀ ਆ ਜਾਣਗੇ ਦੋ ਤਿੰਨ ਇੱਧਰ ਦਿਖਾ ਦਿੰਦਾ ਉਹ ਵੀ। ਬਾਹਰ ਸੜਕ ਤੇ ਕੋਈ ਨਾ ਕੋਈ ਚੀਜ਼ ਆ ਹੀ ਜਾਊਗੀ ਕਰਾਊਡ। ਇਹ ਉਹ ਆ ਜਿਹੜਾ ਮਾਈਕ੍ਰੋਫੋਨ ਵਾਲੇ ਨੇ ਉਹ ਆ ਗਏ। ਤੇ ਨਾਲ ਫਿਰ ਇੱਧਰ ਆ ਗਿਆ ਫੀਲਾ ਦਾ ਸ਼ੋਰੂਮ। ਫੀਲਾ ਦੇ ਬੜੇ ਮਹਿੰਗੇ ਬ੍ਰਾਂਡ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਜਿਵੇਂ ਕਿ ਬਹੁਤ ਆ ਯਾਰ ਸ਼ੋਰੂਮ ਵਾਲੀ ਤਾਂ ਨਿਰੀ ਆ। ਲੋਕ ਚੰਡੀਗੜ੍ਹ ਜਾਂਦੇ ਨੇ, ਮੈਂ ਕਹਿੰਦਾ ਚੰਡੀਗੜ੍ਹ ਨਾਲੋਂ ਵੱਧ ਵਧੀਆ ਪਟਿਆਲੇ 'ਚ ਨੇ। ਚਲੋ ਚੰਡੀਗੜ੍ਹ ਦਾ ਟੌਪ ਤੇ ਆ ਜਾਂਦਾ, ਕਹਿਣ ਦਾ ਮਤਲਬ ਆ। ਬਾਕੀ ਇੱਧਰ ਮੌਕਾ ਮਾਕਾ ਆ ਗਏ, ਕਲੱਬ ਕਲੁੱਬ ਵਗੈਰਾ।
ਆਹ ਦੇਖੋ ਕਲੱਬ ਵਗੈਰਾ ਆ ਗਏ, ਬਰੋਕਲੀ ਸਟਰੀਟ ਕਲੱਬ ਹਣੀ, ਮੋਕਾ ਤੇ ਐਲ ਏ, ਇੱਕ ਅੱਗੇ ਆ ਗਿਆ ਡੀ ਜੀ ਐਲ, ਸਾਰੇ ਕਲੱਬੇ ਨੇ ਨਿਰੇ। ਤੇ ਇੱਧਰ ਵੀ ਆ ਗਏ ਆਪਾਂ, ਤੁਹਾਨੂੰ ਮੈਂ ਕਿਹਾ ਸੀ ਦੂਜੀ ਸਾਈਡ, ਮੈਂ ਕਿਹਾ ਆਪਾਂ ਆਉਣਾ, ਦੂਜੀ ਸਾਈਡ ਵੀ ਆ ਗਏ ਯਾਰ। ਸਾਰੇ ਕਿਤੇ ਬ੍ਰਾਂਡ ਦੇ, ਨਿਰੀਓ ਬ੍ਰਾਂਡ, ਨਿਰੀਓ ਬ੍ਰਾਂਡ, ਨਿਰੀਓ ਬ੍ਰਾਂਡ। ਇੱਧਰੋਂ ਸਾਰਾ ਬ੍ਰਾਂਡ ਵਾਲੇ ਸ਼ੋਰੂਮ ਹੀ ਨੇ, ਜਿੰਨੇ ਮਰਜ਼ੀ ਦੇਖ ਲਓ। ਆਰਮੀ ਵਾਲਿਆਂ ਦੀ ਗੱਡੀ ਖੜੀ ਹੈ ਇੱਥੇ। ਬਾਕੀ ਨਿਰਾ ਕਹਿਰੇ ਆ, ਇੱਧਰ ਚੈੱਕ ਕਰੋ, ਨਿਰਾ ਬ੍ਰਾਂਡ ਵਾਲਾ ਕੰਮ ਆ, ਕੋਈ ਮਤਲਬ ਕਿ ਸਸਤਾ ਚੀਜ਼ ਹੈ ਹੀ ਨਹੀਂ। ਮੈਂ ਇੱਕ ਦੋ ਜਗ੍ਹਾ ਤੇ ਪਤਾ ਵੀ ਕਰਿਆ, ਮੈਂ ਤੁਹਾਨੂੰ ਵੀਡੀਓ ਵਿੱਚ ਵੈਸੇ ਮੈਂ ਸ਼ੂਟ ਕਰੀ, ਉਹਦੇ ਵਿੱਚ ਚੈੱਕ ਕਰਿਓ, ਸਾਰੀਆਂ ਉਹਦੇ ਵਿੱਚ ਮਹਿੰਗੇ ਬ੍ਰਾਂਡ ਦੇ ਜਿਹੜੇ ਕੈਪਸ਼ਨ ਦੇਖੇ ਤੇ ਮੈਨੇ। ਬਾਕੀ ਇੱਧਰ ਆ ਗਏ ਫੇਰ ਦੁਬਾਰਾ ਆਪਾਂ ਘੁੰਮ ਕੇ ਉੱਥੇ ਹੀ ਆ ਗਏ। ਤੇ ਹੁਣ ਆਪਾਂ ਇਹ ਵੀਡੀਓ ਨੂੰ ਕਰਨ ਲੱਗੇ ਖਤਮ। ਲਓ ਜੀ, ਲਾਈਕ ਤੇ ਸ਼ੇਅਰ ਕਰਿਓ ਜੇ ਵਧੀਆ ਲੱਗੀ ਵੀਡੀਓ, ਤੇ ਤੁਹਾਨੂੰ ਅਗਲੀ ਵੀਡੀਓ ਹੋਰ ਪਟਿਆਲੇ ਦੀ ਆਪਾਂ ਦਿਖਾਉਂਦੇ ਘੁਮਾਉਂਦੇ ਹਾਂ।